ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਪਿੰਡ ਭਾਈਰੂਪਾ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ ਜੀ, ਇੱਥੋਂ ਤੋਂ ਹੋਣ ਜਾ ਰਹੀ ਆ। ਆਓ ਤੁਹਾਨੂੰ ਮਿਲਾਉਂਦੇ ਹਾਂ ਮਿਸਤਰੀ ਮੁਖਤਿਆਰ ਸਿੰਘ ਨਾਲ, ਜੋ ਕਿ ਕਾਫੀ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਵੀਰ ਦੀ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ, ਜਿਵੇਂ ਕਿ ਆਰੀਆਂ, ਦਾਤੀਆਂ, ਜਿੰਦਰੇ ਵਗੈਰਾ ਸਭ ਕੁਛ, ਕਹੀਆਂ ਵਗੈਰਾ ਤਿਆਰ ਕਰਕੇ ਦਿੰਦੇ ਆ ਵੀਰ। ਬਹੁਤ ਸੋਹਣਾ ਕੰਮ ਆ ਵੀਰ ਦਾ। ਜੋ ਵੀ ਵੀਰ ਇਹਨਾਂ ਤੋਂ ਕੋਈ ਵੀ ਆਪਣੇ ਖੇਤੀਬਾੜੀ ਦੇ ਸੰਬੰਧਿਤ ਸੰਦ ਬਣਵਾਉਣਾ ਚਾਹੁੰਦਾ ਤਾਂ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ, ਉਨਾਨਵੇਂ ਛੇ ਤਿਰਾਸੀ ਤਰਵੰਜਾ ਛੇ ਪੰਤਾਲੀ। ਬਹੁਤ ਸੋਹਣਾ ਕੰਮ ਆ ਵੀਰਾਂ ਦਾ। ਬਹੁਤ ਪੁਰਾਣੀ ਖੇਤੀਬਾੜੀ ਦੇ ਸੰਬੰਧ ਸੰਦਾਂ ਦੀ ਸ਼ੌਪ ਹੈ, ਦੁਕਾਨ ਹੈ ਵੀਰ ਦੀ। ਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਫੋਲੋ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।